ਹਰ ਇੱਕ ਜ਼ਿਲ੍ਹੇ ਨੂੰ ਇਹ ਸੱਦਾ ਦੇ ਰਹੇ ਹਾਂ ਕਿ ਹਰੇਕ ਜ਼ਿਲ੍ਹੇ ਦੇ ਜਿਹੜਾ ਯੂਥ ਜਾਂ ਸਾਡੀਆਂ ਜਿਹੜੀਆਂ ਭੈਣਾਂ ਨੇ, ਜਿਹੜੀਆਂ ਅੰਦੋਲਨ ਦਾ ਹਿੱਸਾ ਬਣਦੀਆਂ ਰਹਿੰਦੀਆਂ ਨੇ, ਉਹ ਵੀ ਜ਼ਰੂਰ ਪਹੁੰਚਣ, ਕਿਉਂਕਿ ਸਮਾਂ ਇਹ ਹੈ ਕਿ ਅਸੀਂ ਇਹ ਆਪਣੀਆਂ ਮੰਗਾਂ ਦੀ ਖਾਤਰ ਲੋਕਾਂ ਨੂੰ ਅਵੇਅਰ ਕਰਨਾ ਹੈ, ਘਰ ਘਰ ਤੱਕ ਗੱਲ ਲੈ ਕੇ ਜਾਣੀ ਹੈ।
ਮੇਰਾ ਖਿਆਲ ਹੈ ਛੇਤੀ ਕਰਕੇ ਅਸੀਂ ਇਹੋ ਜਿਹਾ ਨਹੀਂ ਰਹਿਣ ਦਿਆਂਗੇ ਜਿੱਥੇ ਜਥੇਬੰਦੀ ਨਹੀਂ ਹੋਊਗੀ, ਸਾਰੇ ਪਿੰਡਾਂ ਤੱਕ ਜਥੇਬੰਦੀ ਲੈ ਕੇ ਜਾਵਾਂਗੇ।
ਵੀ ਇਹ ਨਹੀਂ ਮੰਨਣਾ ਚਾਹੀਦਾ ਕਿ ਮੈਂ ਬਹੁਤ ਵੱਡਾ, ਮੇਰੇ ਕੋਲ ਅਹੁਦਾ ਆ ਗਿਆ। ਉਹਨੂੰ ਇਹ ਮੰਨਣਾ ਚਾਹੀਦਾ ਹੈ ਕਿ ਮੇਰੀਆਂ ਜ਼ਿੰਮੇਵਾਰੀਆਂ ਵਧੀਆਂ ਨੇ, ਮੈਂ ਹੋਰ ਵੀ ਸਿਆਣੇ ਹੋ ਕੇ ਚੱਲਣਾ ਹੈ, ਲੋਕਾਂ ਦੇ ਮਸਲੇ ਵੀ ਹੱਲ ਕਰਨੇ ਨੇ ਤੇ ਆਪਦੇ ਜਮਾਤ, ਆਪਦੇ ਭਾਈਚਾਰੇ ਨੂੰ ਵੀ ਮਜ਼ਬੂਤ ਕਰਨਾ ਹੈ।
ਇੱਕ ਤਾਂ ਯੂਰੀਆ ਡੀਏਪੀ ਦੀ ਲਗਾਤਾਰ ਮੁਸੀਬਤ ਉੱਥੇ ਖੜੀ ਆ, ਪ੍ਰਸ਼ਾਸਨ ਤੋਂ ਹਜੇ ਤੱਕ ਉਹਦਾ ਕੋਈ ਹੱਲ ਨਹੀਂ ਹੋ ਰਿਹਾ। ਇੱਕ ਸਾਡੇ ਕਿਸਾਨਾਂ ਦੇ ਬਿਲਕੁਲ ਨਜਾਇਜ਼ ਅਤੇ ਝੂਠੇ ਪਰਚੇ ਪਾਏ ਗਏ ਨੇ ਜੋ ਪਰਾਲੀ ਵਾਲੇ ਨੇ।
ਜਿਹੜੀ ਅਸੀਂ 25 ਤਰੀਕ ਨੂੰ ਸਾਡੇ ਇਕਾਈਆਂ ਦੇ ਪ੍ਰਧਾਨਾਂ ਨੂੰ ਸੱਦਿਆ ਉੱਥੇ, ਇਹਨਾਂ ਨੂੰ ਅਸੀਂ ਸਮਝਾਵਾਂਗੇ ਕਿ ਵੀ ਆਹ ਚੀਜ਼ ਆ, ਇਹ ਆਹ ਮੰਗਾਂ ਨੇ, ਇਹਨਾਂ ਮੰਗਾਂ ਦੇ ਨਾਲ ਸਾਡੇ ਲੋਕਾਂ ਨੂੰ ਅਸੀਂ ਅਹਿਸਾਸ ਕਰਵਾ ਕੇ ਉਹਨਾਂ ਦੀ ਸਹਿਮਤੀ ਲੈ ਕੇ ਲੋਕਾਂ ਦੇ ਸਾਈਨ ਕਰਵਾ ਕੇ ਲੈ ਕੇ ਆਉਣੇ ਹਰ ਇੱਕ ਪਿੰਡ ਚੋਂ। ਦੇਖੋ, ਸਾਡਾ ਇੱਕ ਤਾਂ ਵੈਸੇ ਹੀ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ, ਉਸ ਲੜੀ ਚੋਂ ਵੀ ਸੀ ਸਾਡੀ ਇਹ ਮੀਟਿੰਗ। ਅਗਲੀ ਗੱਲ ਇਹ ਸੀਗੀ ਕਿ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੈ ਕਿ ਸਾਡਾ ਜ਼ਿਲ੍ਹਾ, ਇਹ ਜਿਹੜਾ ਜ਼ਿਲ੍ਹਾ ਸੀਗਾ, ਇੱਥੋਂ ਦਾ ਕਨਵੀਨਰ ਲਾਉਣ ਦੀ ਸਾਨੂੰ ਲੋੜ ਲੱਗ ਰਹੀ ਸੀ। ਉਹਦੇ ਲਈ ਇੱਕ ਮੀਟਿੰਗ ਰੱਖੀ ਹੈ। ਲੋਕਾਂ ਦੇ ਇਕੱਠ ਦੇ ਵਿੱਚੋਂ ਸੰਗਤ ਨੇ ਜਿਹਨੂੰ ਡਿਊਟੀ ਦਿੱਤੀ ਹੈ, ਉਹ ਸਾਡੇ ਗੁਰਜਿੰਦਰ ਸਿੰਘ ਗੱਗੀ, ਜਿਹਦੇ ਸਰੋਪਾ ਸਾਡੇ ਸਾਰੇ ਬਲਾਕਾਂ ਨੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਉਹਨੂੰ ਸਰੋਪਾ ਪਾ ਕੇ ਉਹਦੀ ਜ਼ਿੰਮੇਵਾਰੀ ਉਹਦੇ ਤੇ ਪਾਈ ਹੈ। ਔਰ ਇਹ ਇੱਕ ਨਵੀਂ ਜ਼ਿੰਮੇਵਾਰੀ ਹੋਰ ਇਸ ਨੌਜਵਾਨ ਨੂੰ ਮਿਲੀ ਹੈ। ਇਹਨੂੰ ਇਹ ਨਹੀਂ ਹੈ ਕਿ ਉਹਨੂੰ ਵੀ ਇਹ ਨਹੀਂ ਮੰਨਣਾ ਚਾਹੀਦਾ ਕਿ ਮੈਂ ਬਹੁਤ ਵੱਡਾ, ਮੇਰੇ ਕੋਲ ਅਹੁਦਾ ਆ ਗਿਆ। ਉਹਨੂੰ ਇਹ ਮੰਨਣਾ ਚਾਹੀਦਾ ਹੈ ਕਿ ਮੇਰੀਆਂ ਜ਼ਿੰਮੇਵਾਰੀਆਂ ਵਧੀਆਂ ਨੇ, ਮੈਂ ਹੋਰ ਵੀ ਸਿਆਣੇ ਹੋ ਕੇ ਚੱਲਣਾ ਹੈ, ਲੋਕਾਂ ਦੇ ਮਸਲੇ ਵੀ ਹੱਲ ਕਰਨੇ ਨੇ ਤੇ ਆਪਦੇ ਜਮਾਤ, ਆਪਦੇ ਭਾਈਚਾਰੇ ਨੂੰ ਵੀ ਮਜ਼ਬੂਤ ਕਰਨਾ ਹੈ। ਔਰ ਕਿਸ ਤਰੀਕੇ ਦੇ ਨਾਲ ਅਸੀਂ ਇਕੱਠੇ ਹੋ ਕੇ ਚੱਲਣਾ, ਇਹ ਸਾਰੀਆਂ ਮੁੰਡੇ ਦੇ ਉੱਤੇ ਜ਼ਿੰਮੇਵਾਰੀਆਂ ਪਈਆਂ ਨੇ ਅੱਜ। ਤੋ ਮੈਨੂੰ ਚੰਗਾ ਲੱਗਿਆ ਕਿ ਲੋਕਾਂ ਨੇ ਸਰਬਸੰਮਤੀ ਨਾਲ ਇਹ ਤੇ ਜ਼ਿੰਮੇਵਾਰੀ ਪਾਈ ਹੈ। ਦੂਸਰੀ ਗੱਲ ਇਹ ਸੀਗੀ ਕਿ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਸਾਡੀਆਂ ਸੰਗਤਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਸੀਗੇ ਕਿ 25 ਜਨਵਰੀ ਨੂੰ ਅਸੀਂ ਇੱਕ ਮੀਟਿੰਗ ਰੱਖੀ ਹੋਈ ਹੈ, ਜਿਹਦੇ ਵਿੱਚ ਐਮਐਸਪੀ ਵਾਲਾ ਮੁੱਦਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਇੱਕ ਰੈਜੂਲੇਸ਼ਨ ਦੀ ਮੁਹਿੰਮ ਸ਼ੁਰੂ ਕਰਨ ਲੱਗੇ ਹਾਂ ਆਲ ਓਵਰ ਇੰਡੀਆ। ਜਿਹੜੀ ਅਸੀਂ 25 ਤਰੀਕ ਨੂੰ ਸਾਡੇ ਇਕਾਈਆਂ ਦੇ ਪ੍ਰਧਾਨਾਂ ਨੂੰ ਸੱਦਿਆ ਉੱਥੇ, ਇਹਨਾਂ ਨੂੰ ਅਸੀਂ ਸਮਝਾਵਾਂਗੇ ਕਿ ਵੀ ਆਹ ਚੀਜ਼ ਆ, ਇਹ ਆਹ ਮੰਗਾਂ ਨੇ, ਇਹਨਾਂ ਮੰਗਾਂ ਦੇ ਨਾਲ ਸਾਡੇ ਲੋਕਾਂ ਨੂੰ ਅਸੀਂ ਅਹਿਸਾਸ ਕਰਵਾ ਕੇ ਉਹਨਾਂ ਦੀ ਸਹਿਮਤੀ ਲੈ ਕੇ ਲੋਕਾਂ ਦੇ ਸਾਈਨ ਕਰਵਾ ਕੇ ਲੈ ਕੇ ਆਉਣੇ ਹਰ ਇੱਕ ਪਿੰਡ ਚੋਂ। ਇਹ ਉਹਨਾਂ ਦੀ ਜ਼ਿੰਮੇਵਾਰੀ ਲਾਉਣੀ ਹੈ। ਅਸੀਂ ਉਸ ਦਿਨ ਉੱਤੇ ਸਾਰਿਆਂ ਨੂੰ ਉਹਨਾਂ ਨੂੰ ਸੱਦਾ ਦੇ ਕੇ ਆ ਗਏ ਹਾਂ। ਅਸੀਂ ਸੱਦਾ ਦਿੱਤਾ ਅੱਜ, ਤੇ ਉਹ ਇਕੱਲਾ ਇੱਥੇ ਨਹੀਂ ਦਿੱਤਾ, ਅਸੀਂ ਓਵਰਆਲ ਪੰਜਾਬ ਹਰ ਇੱਕ ਜ਼ਿਲ੍ਹੇ ਨੂੰ ਇਹ ਸੱਦਾ ਦੇ ਰਹੇ ਹਾਂ। ਇਹ ਹਰੇਕ ਜ਼ਿਲ੍ਹੇ ਦੇ ਜਿਹੜਾ ਯੂਥ ਜਾਂ ਸਾਡੀਆਂ ਜਿਹੜੀਆਂ ਭੈਣਾਂ ਨੇ, ਜਿਹੜੀਆਂ ਅੰਦੋਲਨ ਦਾ ਹਿੱਸਾ ਬਣਦੀਆਂ ਰਹਿੰਦੀਆਂ ਨੇ, ਉਹ ਵੀ ਜ਼ਰੂਰ ਪਹੁੰਚਣ, ਕਿਉਂਕਿ ਸਮਾਂ ਇਹ ਹੈ ਕਿ ਅਸੀਂ ਇਹ ਆਪਣੀਆਂ ਮੰਗਾਂ ਦੀ ਖਾਤਰ ਲੋਕਾਂ ਨੂੰ ਅਵੇਅਰ ਕਰਨਾ ਹੈ, ਘਰ ਘਰ ਤੱਕ ਗੱਲ ਲੈ ਕੇ ਜਾਣੀ ਹੈ, ਤਾਂ ਹੀ ਜਾ ਕੇ ਅਸੀਂ ਆਪਦਾ ਰੈਜੂਲੇਸ਼ਨਾਂ ਦੇ ਥਰੂ ਸਾਡੀ ਸਰਕਾਰ ਤੱਕ ਇਹ ਲੋਕਾਂ ਦਾ ਮੈਸੇਜ ਲਿਜਾ ਸਕਾਂਗੇ। ਸੋ ਇਹ ਸਾਡਾ ਪ੍ਰੋਗਰਾਮ ਹੈ। ਯਾਤਰਾ ਸਾਡੀ ਸ਼ੁਰੂ ਹੋਣ ਲੱਗੀ ਹੈ 7 ਫਰਵਰੀ ਤੋਂ ਕੰਨਿਆ ਕੁਮਾਰੀ ਤੋਂ, ਔਰ ਉੱਥੋਂ ਅਸੀਂ ਉੱਪਰ ਨੂੰ ਲੈ ਕੇ ਆਵਾਂਗੇ ਯਾਤਰਾ ਨੂੰ, ਔਰ ਕਸ਼ਮੀਰ ਤੋਂ ਵਾਪਸੀ ਹੋ ਕੇ ਫਿਰ ਅਸੀਂ ਦੁਬਾਰਾ ਇਹਨੂੰ ਕੁਝ ਦਿਨਾਂ ਦਾ ਵਿਰਾਮ ਦੇ ਕੇ ਅਸੀਂ ਦਿੱਲੀ ਦੇ ਵਿੱਚ 19 ਮਾਰਚ ਨੂੰ ਇੱਕ ਵੱਡਾ ਇਕੱਠ ਕਰਾਂਗੇ, ਜਿਹਦੇ ਵਿੱਚ ਉਹ ਸਾਰੇ ਦੇ ਸਾਰੇ ਰੈਜੂਲੇਸ਼ਨ ਵੀ ਸਾਡੇ ਕਿਸਾਨਾਂ ਦੇ ਕੋਲੋਂ, ਸਾਡੇ ਲੀਡਰਾਂ ਕੋਲੋਂ ਸਾਡੇ ਕੋਲੇ ਆ ਜਾਣਗੇ। ਉਹ ਲਿਜਾ ਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਅਸੀਂ ਹੈਂਡਓਵਰ ਕਰਾਂਗੇ ਕਿ ਇਹ ਡਿਮਾਂਡ ਇੰਨੇ ਲੋਕਾਂ ਦੀ ਹੈ। ਸੋ ਇਹ ਸਾਡਾ ਪ੍ਰੋਗਰਾਮ ਹੈ।
ਕੱਲ੍ਹ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ ਜੀ, ਕਿੱਥੋਂ ਹੋਣੀ ਹੈ ਜੀ, ਕੀ ਮਕਸਦ ਹੈ?
ਹਾਂ, ਕੱਲ੍ਹ ਦੀ ਜਿਹੜੀ ਸਾਡੀ ਮੁਹਿੰਮ ਹੈ, ਕੱਲ੍ਹ ਸਾਡਾ ਨੌਜਵਾਨ ਓਵਰਆਲ ਇੰਡੀਆ ਹੀ ਹੋਣੀ ਹੈ, ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ ਬੱਚਾ ਸ਼ੁਭਕਰਨ ਦਾ ਪਿੰਡ ਬੱਲੋ ਪਿੰਡ ਪੈਂਦਾ ਬਠਿੰਡਾ ਡਿਸਟ੍ਰਿਕਟ ਦੇ ਵਿੱਚ, ਉੱਥੋਂ ਅਸੀਂ ਪੰਜਾਬ ਦੀ ਮੁਹਿੰਮ ਉੱਥੋਂ ਸ਼ੁਰੂ ਕਰਾਂਗੇ। ਇਸੇ ਤਰ੍ਹਾਂ ਹਰਿਆਣੇ ਵਾਲਿਆਂ ਨੇ ਜੀਂਦ ਤੋਂ ਮੁਹਿੰਮ ਸ਼ੁਰੂ ਕਰਨੀ ਹੈ। ਇਸੇ ਤਰ੍ਹਾਂ ਅਗਲੇ ਪਾਸੇ ਯੂਪੀ ਵਾਲਿਆਂ ਨੇ ਮੁਹਿੰਮ ਸ਼ੁਰੂ ਕਰਨੀ ਆਪਦੀ ਰਾਜਧਾਨੀ ਦੇ ਵਿੱਚ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਕੇ।
ਰੈਜੂਲੇਸ਼ਨ ਦੀ।
ਹਾਂ, ਇਸੇ ਆਪਣਾ ਰੈਜੂਲੇਸ਼ਨ ਦੀ ਮੁਹਿੰਮ ਪੂਰੇ ਭਾਰਤ ਦੇ ਵਿੱਚ ਕੱਲ੍ਹ ਨੂੰ ਸਾਡੀ ਇਹ ਮੁਹਿੰਮ ਸ਼ੁਰੂ ਹੋਣੀ ਹੈ ਜੀ।
ਤੇ ਹੋਰ ਜਥੇਬੰਦੀ ਨੂੰ ਜਿਹੜਾ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਦੁਬਾਰਾ ਗਠਿਤ ਕੀਤਾ ਜਾ ਰਿਹਾ, ਕਿਉਂਕਿ ਹੋਰ ਵੀ ਰੌਲਾ ਪੈ ਰਿਹਾ ਜੀ?
ਔਰ ਨਹੀਂ, ਰੌਲਾ ਕਿਤੇ ਨਹੀਂ ਹੈ। ਸਾਰੇ ਜ਼ਿਲ੍ਹੇ ਮਤਲਬ ਸਟਰੋਂਗ ਨੇ। ਉਹ ਜ਼ਿਲ੍ਹੇ ਸਾਡੇ ਪਹਿਲਾਂ ਹੀ ਬਹੁਤ ਸਾਰੇ ਬੰਦੇ ਕੱਢੇ ਹੋਏ ਸੀ। ਜਿਹੜੇ ਬੰਦੇ ਕੱਢੇ ਆ ਪਹਿਲਾਂ ਦੇ ਕੱਢੇ, ਉੱਥੇ ਤਾਂ ਸਾਡੇ ਬੰਦੇ ਮਤਲਬ ਫਿੱਟ ਹੋਏ ਹੋਏ ਆ, ਉੱਥੇ ਨੋ ਪ੍ਰੋਬਲਮ, ਕੋਈ ਦਿੱਕਤ ਨਹੀਂ ਆਇਆ। ਹਾਈ ਜ਼ਿਲ੍ਹੇ ਦਾ ਸੀਗਾ ਸਾਨੂੰ ਇੱਥੇ ਅਸੀਂ ਇਹ ਨੌਜਵਾਨ ਸਾਡੇ ਕੋਲੇ ਹੈਗਾ, ਪਿੰਡ ਸੰਗਤ ਨੇ ਸਾਰੀ ਨੇ ਬੜਾ ਹੌਸਲੇ ਨਾਲ ਇਹਨੂੰ ਇਹਦੀ ਜ਼ਿੰਮੇਵਾਰੀ ਪਾਈ ਹੈ, ਇਹਨੂੰ ਅਸੀਂ ਜ਼ਿੰਮੇਵਾਰੀ ਦਿੱਤੀ ਹੈ।
ਤੇ ਬਾਕੀ ਜਥੇਬੰਦੀ ਕਦੋਂ ਤੱਕ ਜ਼ਿਲ੍ਹੇ ਦੀ ਹੋਵੇਗੀ?
ਹਾਂਜੀ,
ਬਾਕੀ ਜ਼ਿਲ੍ਹੇ ਦੀ ਜਥੇਬੰਦੀ ਜਿਹੜੀ ਅੱਜ ਪ੍ਰਧਾਨ ਅਨਾਉਂਸ ਕੀਤਾ ਜੀ ਆਪਾਂ ਨੇ, ਬਾਕੀ ਜਥੇਬੰਦੀ ਜੀ ਹੋਰ?
ਹਾਂਜੀ, ਬਾਕੀ ਜਿਹੜੇ ਅਹੁਦੇਦਾਰ ਨੇ, ਬਾਕੀ ਅਹੁਦੇਦਾਰ ਆਲਰੇਡੀ ਹੈਗੇ ਨੇ, ਉਹ ਕੰਮ ਕਰ ਰਹੇ ਨੇ, ਉਹਦੇ ਨਾਲ ਉਵੇਂ ਹੀ ਚੱਲਣਗੇ। ਔਰ ਅੱਗੇ ਚੋਣਾਂ ਆਉਣਗੀਆਂ ਸਾਡੀਆਂ, ਚੋਣਾਂ ਦੇ ਵਿੱਚ ਅਸੀਂ ਨਵਾਂ ਮਤਲਬ ਪੂਰੀ ਦੀ ਪੂਰੀ ਟੀਮ ਸਾਰੀ ਬਲਾਕਾਂ ਦੇ ਵਿੱਚ ਵੀ, ਜ਼ਿਲ੍ਹੇ 'ਚ ਵੀ, ਪੰਜਾਬ 'ਚ ਵੀ ਸਾਰੀ ਨਵੀਂ ਚੁਣਾਂਗੇ।
ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਸੀ। ਪ੍ਰਧਾਨ ਜੀ ਨੇ ਤਕਰੀਬਨ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਵਾਈਆਂ ਨੇ, ਕਿਉਂਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਪੰਜਾਬ ਦਾ ਕੋਈ ਵੀ ਜ਼ਿਲ੍ਹਾ ਇਹੋ ਜਿਹਾ ਨਹੀਂ ਰਿਹਾ ਜਿੱਥੇ ਸਾਡੀ ਜਥੇਬੰਦੀ ਨਾ ਹੋਵੇ। ਤੇ ਉਸੇ ਲੜੀ ਦੇ ਤਹਿਤ ਅੱਜ FATEHGARH SAHIB ਦੀ ਮੀਟਿੰਗ ਵੀ ਹੋਈ ਆ। ਤੇ ਸਾਡੇ ਪਿਛਲੇ ਕੁਝ ਸਮੇਂ ਤੋਂ ਸਾਡੇ ਪ੍ਰਧਾਨ ਜੀ ਦੀ ਜਿਹੜੀ ਜ਼ਿਲ੍ਹਾ ਪ੍ਰਧਾਨ ਦੀ ਜਿਹੜੀ ਪੋਸਟ ਸੀ ਉਹ ਖਾਲੀ ਸੀ, ਤੇ ਅੱਜ ਸਾਰਿਆਂ ਦੀ ਸਹਿਮਤੀ ਦੇ ਨਾਲ, ਸਾਰਿਆਂ ਨੇ ਸਰਬਸੰਮਤੀ ਨਾਲ ਗੁਰਜਿੰਦਰ ਸਿੰਘ ਗੱਗੀ ਨੂੰ, ਜੋ ਸਾਡਾ ਯੂਥ ਦਾ ਆਗੂ ਸੀ, ਉਹਨੂੰ ਆਪਣੇ ਜ਼ਿਲ੍ਹੇ ਦਾ ਪ੍ਰਧਾਨ ਚੁਣਿਆ। ਇਹਦੇ ਲਈ ਇੱਕ ਬਹੁਤ ਵੱਡਾ ਜਿਹੜਾ ਜਥੇਬੰਦੀ ਨੂੰ ਹੁੰਗਾਰਾ ਮਿਲੂਗਾ। ਬਹੁਤ ਮਿਹਨਤੀ ਮੁੰਡਾ ਹੈ, ਬਹੁਤ ਸਮਝਦਾਰ ਵੀ ਹੈ, ਤੇ ਇਹਦੇ ਨਾਲ ਸਾਡੀ ਜਿਹੜੀ ਜਥੇਬੰਦੀ ਹੈ, ਕੋਈ ਪਿੰਡ ਮੇਰਾ ਖਿਆਲ ਹੈ ਛੇਤੀ ਕਰਕੇ ਅਸੀਂ ਇਹੋ ਜਿਹਾ ਨਹੀਂ ਰਹਿਣ ਦਿਆਂਗੇ ਜਿੱਥੇ ਜਥੇਬੰਦੀ ਨਹੀਂ ਹੋਊਗੀ, ਸਾਰੇ ਪਿੰਡਾਂ ਤੱਕ ਜਥੇਬੰਦੀ ਲੈ ਕੇ ਜਾਵਾਂਗੇ।
ਦੇਖੋ, ਜ਼ਿੰਮੇਵਾਰੀ ਜੋ ਅੱਜ ਸੰਗਤ ਨੇ ਕਿਹਾ ਵੀ ਜੋ ਆਪਾਂ ਪਿਛਲੇ 4-5 ਸਾਲਾਂ ਤੋਂ ਜਥੇਬੰਦੀ ਦੇ ਵਿੱਚ ਕੰਮ ਕਰਦੇ ਹਾਂ, ਸੰਗਤ ਨੂੰ ਆਪਣਾ ਕੰਮ ਚੰਗਾ ਲੱਗੇ, ਅੱਜ ਉਹਨਾਂ ਨੇ ਜ਼ਿੰਮੇਵਾਰੀ ਦੇ ਵਿੱਚ ਵਾਧਾ ਕੀਤਾ ਤੇ ਉਮੀਦ ਕਰਾਂਗੇ ਵੀ ਇਹ ਸੇਵਾ ਜਿਹੜੀ ਹੈਗੀ ਆ ਇਹਨੂੰ ਆਪਾਂ ਹੋਰ ਤਨ ਮਨ ਤੋਂ ਜ਼ੋਰ ਨਾਲ ਕਰਾਂਗੇ। ਤੇ ਦਿਨ ਵੱਧਦੇ ਜਾ ਰਹੇ ਨੇ, ਇਹ ਖਾਸ ਕਰਕੇ FATEHGARH SAHIB ਜ਼ਿਲ੍ਹੇ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਾਡੇ ਕੋਲ ਇੱਕ ਪ੍ਰੋਬਲਮ ਆ ਰਹੀ ਆ, ਇੱਕ ਤਾਂ ਯੂਰੀਆ ਡੀਏਪੀ ਦੀ ਲਗਾਤਾਰ ਮੁਸੀਬਤ ਉੱਥੇ ਖੜੀ ਆ, ਪ੍ਰਸ਼ਾਸਨ ਤੋਂ ਹਜੇ ਤੱਕ ਉਹਦਾ ਕੋਈ ਹੱਲ ਨਹੀਂ ਹੋ ਰਿਹਾ। ਇੱਕ ਸਾਡੇ ਕਿਸਾਨਾਂ ਦੇ ਬਿਲਕੁਲ ਨਜਾਇਜ਼ ਅਤੇ ਝੂਠੇ ਪਰਚੇ ਪਾਏ ਗਏ ਨੇ ਜੋ ਪਰਾਲੀ ਵਾਲੇ ਨੇ, ਉਹਨਾਂ ਦੇ ਖਿਲਾਫ ਅਸੀਂ ਜਲਦੀ ਤੋਂ ਜਲਦੀ ਮੋਰਚਾ ਵਿੱਢਣ ਜਾ ਰਹੇ ਹਾਂ।